ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, Pendu scholar 'ਤੇ ਤੁਹਾਡਾ ਬਹੁਤ ਸਵਾਗਤ ਆ। ਦੋਸਤੋ, ਜਦੋਂ ਤੋਂ ਲੋਕਾਂ ਦੇ ਕੋਲ ਜ਼ਿਆਦਾ ਪੈਸਾ ਆ ਗਿਆ ਨਾ, ਉਦੋਂ ਦੀ ਇਨਸਾਨੀਅਤ ਬਿਲਕੁਲ ਹੀ ਖੂੰਜੇ ਲੱਗ ਗਈ ਆ ਅਤੇ ਅਮੀਰ ਬੰਦਿਆਂ ਦੀ ਧੌਣ ਦੇ ਵਿੱਚ ਇੱਕ ਕਿੱਲਾ ਆ ਗਿਆ। ਉਹਨਾਂ ਨੂੰ ਲੱਗਦਾ ਕਿ ਜੋ ਕੁਛ ਵੀ ਆ ਅਸੀਂ ਆ। ਮੈਂ ਨਹੀਂ ਕਹਿੰਦਾ ਕਿ ਸਾਰੇ ਅਮੀਰ ਮਾੜੇ ਆ, ਪਰ ਬਹੁਤ ਸਾਰੇ ਬੰਦੇ ਜਿਨ੍ਹਾਂ ਦੇ ਕੋਲ ਪੈਸਾ ਉਹ ਇੱਦਾਂ ਦੇ ਹੀ ਆ। ਫਿਰ ਹਰੇਕ ਅਮੀਰ ਬੰਦੇ ਦੇ ਆਲੇ ਦੁਆਲੇ ਦੋ ਚਾਰ ਚਮਚਾਗਿਰੀ ਕਰਨ ਵਾਲੇ ਜ਼ਰੂਰ ਬੈਠੇ ਹੁੰਦੇ ਆ, ਜਿਹੜੀ ਉਹਦੀ ਕੀਤੀ ਹੋਈ ਆਮ ਜਿਹੀ ਗੱਲ ਨੂੰ ਵੀ ਵਾਹ ਕਿਆ ਬਾਤ ਕਹਿ ਦਿੰਦੇ ਆ ਅਤੇ ਜਾਂ ਕਹਿ ਦਿੰਦੇ ਆ ਕਿ ਬਿਲਕੁਲ ਸਹੀ ਗੱਲ ਆ ਭਾਜੀ ਤੁਹਾਡੀ। ਕੋਈ ਵੀ ਗੱਲ ਹੋਵੇ ਹੰਗਾਰਾ ਉਹਨਾਂ ਨੇ ਇੱਦਾਂ ਦੇਣਾ ਕਿ ਭਾਜੀ ਬਹੁਤ ਵਧੀਆ ਗੱਲ ਕੀਤੀ ਆ। ਚਾਰ ਪੈਸੇ ਵਾਲੇ ਬੰਦਿਆਂ ਦੇ ਵਿੱਚ ਬੈਠਾ ਇੱਕ ਵਿਦਵਾਨ ਵੀ ਆਪਣੇ ਆਪ ਨੂੰ ਸ਼ੱਕ ਦੀ ਨਿਗਾਹ ਨਾਲ ਵੇਖਣ ਲੱਗ ਪੈਂਦਾ ਕਿ ਸ਼ਾਇਦ ਮੈਂ ਕੋਈ ਵਧੀਆ ਅਤੇ ਸਿਆਣੀ ਗੱਲ ਨਹੀਂ ਕੀਤੀ, ਇਹੀ ਕਾਰਨ ਆ ਨਾ ਤਾਂ ਕਿਸੇ ਨੇ ਹੁੰਗਾਰਾ ਭਰਿਆ ਅਤੇ ਨਾ ਹੀ ਕਿਸੇ ਨੇ ਮੇਰੀ ਗੱਲ ਦੇ ਵਿੱਚ ਇੰਟਰਸਟ ਦਿਖਾਇਆ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਓ, ਕਿਉਂਕਿ ਅਸੀਂ ਤੁਹਾਡੇ ਵਾਸਤੇ ਇੱਦਾਂ ਦੀਆਂ ਗੱਲਾਂ ਲੈ ਕੇ ਆਉਂਦੇ ਰਹਿੰਦੇ ਹਾਂ। ਪੁਰਾਣੇ ਸਮੇਂ ਦੇ ਵਿੱਚ ਬੰਦੇ ਦੀ ਔਕਾਤ ਉਹਦੇ ਗਿਆਨ ਦੇ ਨਾਲ ਹੁੰਦੀ ਸੀ। ਘਰੋਂ ਭਾਵੇਂ ਉਹ ਮਾੜਾ ਵੀ ਹੁੰਦਾ ਸੀ, ਪਰ ਉਹਦੀ ਸਿਆਣਪ ਕਰਕੇ ਉਹਦੀ ਇੱਜ਼ਤ ਹੁੰਦੀ ਸੀ। ਜਦੋਂ ਆਪਾਂ ਪੁਰਾਣੀਆਂ ਕਿਤਾਬਾਂ ਪੜ੍ਹਦੇ ਹਾਂ, ਪੁਰਾਣਾ ਇਤਿਹਾਸ ਪੜ੍ਹਦੇ ਹਾਂ, ਸਾਨੂੰ ਪਤਾ ਲੱਗਦਾ ਕਿ ਪਿੰਡਾਂ ਦੇ ਵਿੱਚ ਜਦੋਂ ਆਪਾਂ ਚਾਰ ਬੰਦੇ ਬੈਠੇ ਹੁੰਦੇ ਸੀਗੇ, ਜਦੋਂ ਕੋਈ ਸਿਆਣਾ ਬੰਦਾ ਆ ਜਾਂਦਾ ਸੀ ਤਾਂ ਲੋਕ ਉਹਨੂੰ ਆਪਣੀ ਸੀਟ ਦਿੰਦੇ ਹੁੰਦੇ ਸੀ ਉੱਠ ਕੇ, ਇੰਨਾ ਉਹਦਾ ਇੱਜ਼ਤ ਮਾਣ ਕਰਦੇ। ਕੋਈ ਉਹਦਾ ਪੈਸਾ ਨਹੀਂ ਵੇਖਦਾ ਹੁੰਦਾ ਉਹਦੇ ਕੋਲ ਹੈਗਾ ਜਾਂ ਹੈ ਨਹੀਂ। ਪਿੰਡਾਂ ਦੀਆਂ ਪੰਚਾਇਤਾਂ ਜਦੋਂ ਸੱਥਾਂ ਦੇ ਵਿੱਚ ਫੈਸਲੇ ਕਰਦੀਆਂ ਸੀ ਤਾਂ ਇੱਕ ਬੈਂਚ ਦੇ ਉੱਤੇ ਮੋਹਤਬਰ ਬੰਦੇ ਬਹਿੰਦੇ ਸੀ, ਜੋ ਸਿਆਣੀਆਂ ਗੱਲਾਂ ਕਰਕੇ ਵੱਡੇ ਤੋਂ ਵੱਡਾ ਫੈਸਲਾ ਪਿੰਡ ਦੇ ਵਿੱਚ ਹੀ ਕਰ ਦਿੰਦੇ ਸੀ ਅਤੇ ਕਦੇ ਥਾਣੇ ਜਾਣ ਦੀ ਵੀ ਲੋੜ ਨਹੀਂ ਪਈ, ਕਿਉਂਕਿ ਉਹਨਾਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਵਜ਼ਨ ਬਹੁਤ ਹੁੰਦਾ ਸੀ ਅਤੇ ਵਜ਼ਨ ਹਮੇਸ਼ਾ ਸਿਆਣੇ ਬੰਦੇ ਦੀ ਗੱਲ 'ਚ ਹੁੰਦਾ। ਅਤੇ ਦੂਸਰੀ ਜਿਹੜੀ ਇੰਪੋਰਟੈਂਟ ਗੱਲ ਇਹ ਆ ਕਿ ਵਜ਼ਨ ਨੂੰ ਸਮਝਣ ਵਾਲੇ ਲੋਕ ਵੀ ਹੋਣੇ ਚਾਹੀਦੇ ਆ, ਜੋ ਇਹ ਫਰਕ ਕਰ ਲੈਣ ਕਿ ਗੱਲ ਕਿੰਨੀ ਕੁ ਡੂੰਘੀ ਆਖੀ ਗਈ ਆ। ਅਤੇ ਪੁਰਾਣੇ ਜ਼ਮਾਨੇ ਵਿੱਚ ਇੱਦਾਂ ਦੇ ਲੋਕ ਹੈਗੇ ਸੀ, ਪਰ ਹੁਣ ਜ਼ਮਾਨਾ ਬਦਲ ਗਿਆ। ਜਿਹਦੇ ਕੋਲ ਪੈਸਾ ਹੈ ਨਹੀਂ, ਉਹ ਭਾਵੇਂ ਸਾਰੇ ਸੰਸਾਰ ਦੀ ਜਾਣਕਾਰੀ ਦਾ ਗਿਆਤਾ ਹੋਵੇ, ਉਹਦੀ ਗੱਲ ਕੋਈ ਨਹੀਂ ਸੁਣਦਾ। ਇੱਕ ਬੁਲਾਰੇ ਦੇ ਬੋਲਣ ਦਾ ਫਾਇਦਾ ਉਦੋਂ ਹੀ ਆ ਜਦੋਂ ਸਰੋਤੇ ਚੰਗੇ ਹੋਣ, ਪਰ ਜਦੋਂ ਉਹੀ ਨਾ ਸੁਣਨ ਤਾਂ ਵੱਡੇ ਤੋਂ ਵੱਡਾ ਵਿਦਵਾਨ ਚੁੱਪ ਕਰਨ ਲਈ ਮਜਬੂਰ ਹੋ ਜਾਂਦਾ। ਅਤੇ ਦੂਜੇ ਪਾਸੇ ਪੈਸੇ ਵਾਲਾ ਬੰਦਾ ਜਿੱਡੀ ਮਰਜ਼ੀ ਫੁੱਦੂ ਗੱਲ ਕਰ ਦੇਵੇ ਤਾਂ ਸਾਰੇ ਹਾਂਜੀ ਹਾਂਜੀ ਕਰਦੇ ਰਹਿੰਦੇ ਆ ਕਿ ਭਾਅ ਜੀ ਬਿਲਕੁਲ ਸਹੀ ਆ। ਵਿੱਚੋਂ ਚਲੋ ਕਈ ਬੰਦਿਆਂ ਨੂੰ ਪਤਾ ਵੀ ਹੁੰਦਾ ਕਿ ਗੱਲ ਏਡੀ ਸਿਆਣੀ ਹੈ ਨਹੀਂ, ਪਰ ਫਿਰ ਵੀ ਆਪਣੇ ਕੰਮ ਕਢਾਉਣ ਦੀ ਖਾਤਰ, ਕੋਈ ਨਾ ਕੋਈ ਫਾਇਦਾ ਲੈਣ ਦੀ ਖਾਤਰ ਫੋਕੀ ਵਾਹ ਵਾਹ ਕਰੀ ਜਾਂਦੇ ਆ ਅਤੇ ਮੂਰਖ ਦੀ ਛਾਤੀ ਹੋਰ ਬਾਹਰ ਆਈ ਜਾਂਦੀ ਆ ਕਿ ਸ਼ਾਇਦ ਮੈਂ ਬਹੁਤ ਵੱਡਾ ਗਿਆਨੀ ਹਾਂ।
ਵੈਸੇ ਗਿਆਨ ਦਾ ਅਮੀਰੀ ਗਰੀਬੀ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਇਤਿਹਾਸ ਇਸ ਗੱਲ ਦਾ ਗਵਾਹ ਆ ਕਿ ਜੋ ਗਰੀਬੀ ਦੇ ਵਿੱਚ ਜੰਮੇ ਆ, ਉਹ ਅਮੀਰ ਲੋਕਾਂ ਦੇ ਨਾਲੋਂ ਵਧੇਰੇ ਮਿਹਨਤੀ ਅਤੇ ਵਧੇਰੇ ਵਿਦਵਾਨ ਨਿਕਲੇ ਆ। ਕਿਸੇ ਗੱਲ ਵਿੱਚ ਵਜਨ ਉਦੋਂ ਆਉਂਦਾ ਜਦੋਂ ਉਹ ਇਨਸਾਨੀਅਤ ਦੇ ਸਿਧਾਂਤਾਂ ਨੂੰ ਧਿਆਨ ਵਿੱਚ ਰੱਖ ਕੇ ਅਤੇ ਨਿਰਪੱਖ ਹੋ ਕੇ ਕੀਤੀ ਜਾਵੇ। ਕਈ ਵਾਰੀ ਜਿਹੜੇ ਬੰਦੇ ਨੂੰ ਅਸੀਂ ਮਾੜਾ ਸਮਝਦੇ ਹਾਂ, ਉਹ ਬੰਦਾ ਵੀ ਕਮਾਲ ਦੀ ਗੱਲ ਕਰ ਜਾਂਦਾ, ਪਰ ਜੇ ਇਹ ਕਮਾਲ ਵੇਖਣਾ ਹੋਵੇ ਤਾਂ ਉਹਨੂੰ ਬੋਲਣ ਦਾ ਮੌਕਾ ਦੇਣਾ ਚਾਹੀਦਾ। ਸਿਰਫ ਇਹ ਕਹਿ ਕੇ ਉਹਦੀ ਗੱਲ ਕੱਟਣਾ ਜਾਂ ਨਾ ਸੁਣਨਾ ਕਿ ਉਹ ਸਾਡੇ ਲੈਵਲ ਦਾ ਹੈ ਨਹੀਂ ਗਾ, ਇਹ ਬਹੁਤ ਵੱਡੀ ਬੇਵਕੂਫੀ ਹੈ ਜਿਹੜੀ ਅੱਜ ਕੱਲ੍ਹ ਬਹੁਤ ਬੰਦਿਆਂ ਦੇ ਵਿੱਚ ਆ, ਕਿਉਂਕਿ ਲੈਵਲ ਹਮੇਸ਼ਾ ਦਿਮਾਗ ਦਾ ਹੁੰਦਾ, ਜਿਹਨੂੰ ਆਪਾਂ ਆਈ ਕਿਊ ਕਹਿੰਦੇ ਹਾਂ। ਮੈਂ ਮਹਿਫਲਾਂ ਦੇ ਵਿੱਚ ਅਕਸਰ ਹੀ ਇਹ ਚੀਜ਼ ਦੇਖਦਾ ਕਿ ਆਪਣੀ ਗੱਲ ਭਾਵੇਂ ਕੋਈ ਵੀਹ ਮਿੰਟ ਲੰਬੀ ਕਰ ਜਾਵੇ, ਉਹ ਠੀਕ ਆ, ਹਰ ਬੰਦਾ ਚਾਹੁੰਦਾ ਕਿ ਮੈਨੂੰ ਸਾਰੇ ਸੁਣਨ, ਪਰ ਜਦੋਂ ਕੋਈ ਹੋਰ ਬੰਦਾ ਕੋਈ ਗੱਲ ਕਰਦਾ ਵਾ ਤਾਂ ਉਹਨੂੰ ਨੀਵਾਂ ਦਿਖਾਉਣ ਦੀ ਖਾਤਰ ਉਹਦੀ ਚੱਲਦੀ ਹੋਈ ਗੱਲ ਨੂੰ ਕੱਟ ਦਿੱਤਾ ਜਾਂਦਾ ਜਾਂ ਚੱਲਦੀ ਗੱਲ ਦੇ ਵਿੱਚ ਹੀ ਆਪਣਾ ਘੋੜਾ ਭਜਾ ਲਿਆ ਜਾਂਦਾ। ਫਿਰ ਸੁਣਨ ਵਾਲਾ ਚੱਲਦੀ ਗੱਲ ਦੇ ਵਿੱਚ ਹੀ ਆਪਣੀ ਗੱਲ ਛੱਡ ਦਿੰਦਾ। ਵਜਨੀ ਗੱਲ ਮਿਰਚਾਂ ਵਾਲੀ ਵੀ ਹੋ ਸਕਦੀ ਆ, ਜੋ ਹਰ ਬੰਦੇ ਨੂੰ ਪਸੰਦ ਨਹੀਂ ਆਉਂਦੀ। ਹਰ ਬੰਦਾ ਚਾਹੁੰਦਾ ਕਿ ਜੇ ਕੋਈ ਵਜਨੀ ਗੱਲ ਕਰੇ ਤਾਂ ਮੇਰੇ ਹੱਕ ਦੀ ਕਰੇ, ਫਿਰ ਮੈਂ ਵਾਹ ਵਾਹ ਵਿੱਚ ਕਮੀ ਨਹੀਂ ਆਉਣ ਦਿੰਦਾ। ਜੇ ਮੇਰੀ ਸਿਫਤ ਹੋਵੇ ਫਿਰ ਸਭ ਠੀਕ ਆ। ਵੱਡੇ ਬੰਦੇ, ਵੱਡੇ ਅਹੁਦਿਆਂ 'ਤੇ ਬਹਿਣ ਵਾਲੇ ਸਿਆਣੇ ਬੰਦਿਆਂ ਦੇ ਵੀ ਮੂੰਹ ਬੰਦ ਕਰਾਉਂਦੇ ਆ, ਕਿਉਂਕਿ ਉਹਨਾਂ ਦੇ ਕੋਲ ਕੋਈ ਨਾ ਕੋਈ ਅਹੁਦਾ ਆ, ਕੋਈ ਰੋਹਬ ਆ, ਅਤੇ ਉਹ ਆਪਣਾ ਰੋਹਬ ਝਾੜ ਜਾਂਦੇ ਆ। ਫਿਰ ਕਈ ਵਾਰੀ ਸਿਆਣੇ ਬੰਦੇ ਨੂੰ ਲੱਗਦਾ ਕਿ ਸਿਆਣਾ ਹੋਣਾ ਵੀ ਗੁਨਾਹ ਆ, ਫਿਰ ਉਹ ਆਮ ਬੰਦਿਆਂ ਵਿੱਚ ਬਹਿ ਕੇ ਸਿਆਣੀਆਂ ਗੱਲਾਂ ਨਹੀਂ ਕਰਦਾ, ਕਿਉਂਕਿ ਜਿੰਨਾ ਚਿਰ ਕੋਈ ਕਦਰ ਪਾਉਣ ਵਾਲਾ ਹੀ ਨਾ ਹੋਵੇ, ਓਨਾ ਚਿਰ ਸਿਆਣੀ ਗੱਲ ਕਰਨ ਦਾ ਵੀ ਕੋਈ ਫਾਇਦਾ ਨਹੀਂ। ਅਤੇ ਅੱਜ ਕੱਲ੍ਹ ਜ਼ਮਾਨਾ ਹੀ ਉਹ ਚੱਲਦਾ ਆ ਕਿ ਲੋਕ ਸਿਆਣੀਆਂ ਤੁਹਾਨੂੰ ਸੁਣਾ ਦੇਣਗੇ, ਪਰ ਸੁਣਨ ਨੂੰ ਕੋਈ ਨਹੀਂ ਤਿਆਰ। ਅਤੇ ਕਈ ਆਪਦੀ ਹਰੇਕ ਗੱਲ ਨੂੰ ਹੀ ਸਿਆਣੀ ਸਮਝਦੇ ਆ ਕਿ ਮੈਂ ਹੀ ਦੁਨੀਆ ਦਾ ਸਭ ਤੋਂ ਵੱਡਾ ਸਿਆਣਾ। ਅਤੇ ਜੇ ਕੋਈ ਬੰਦਾ ਚੰਗੀ ਗੱਲ ਕਰ ਦੇਵੇ ਤਾਂ ਅਗਲੇ ਦੀ ਗੱਲ ਦਾ ਮਜ਼ਾਕ ਬਣਾ ਦਿੰਦੇ ਆ ਕਿ ਤੈਨੂੰ ਜਾਣਦੇ ਆ ਵੱਡੇ ਵਿਦਵਾਨ ਨੂੰ, ਤੂੰ ਫਲਾਨਾ ਵਿਦਵਾਨ ਨਾ ਬਣ, ਆਪਣਾ ਕੰਮ ਕਰ। ਕਿਉਂਕਿ ਜਦੋਂ ਗਧੇ ਨੂੰ ਕੋਈ ਲੂਣ ਦਿੰਦਾ ਤਾਂ ਫਿਰ ਲਾਂਭਾ ਮਿਲਣਾ ਲਾਜ਼ਮੀ ਆ। ਜਿਨ੍ਹਾਂ ਲੋਕਾਂ ਨੇ ਦੁਨੀਆ ਵੇਖੀ ਹੋਵੇ, ਤਜਰਬੇ ਕੀਤੇ ਹੋਣ, ਜਿਨ੍ਹਾਂ ਨੂੰ ਦੁਨੀਆਂਦਾਰੀ ਦੀ ਪੂਰੀ ਸਮਝ ਹੋਵੇ, ਉਹੀ ਲੋਕ ਸਿਆਣੀਆਂ ਗੱਲਾਂ ਕਰਦੇ ਆ ਅਤੇ ਸਿਆਣੇ ਲੋਕਾਂ ਨੂੰ ਸੁਣਦੇ ਆ। ਅਤੇ ਜਿਨ੍ਹਾਂ ਦੇ ਕੋਲ ਕੋਈ ਵੀ ਗਿਆਨ ਨਹੀਂ ਹੁੰਦਾ, ਉਹ ਚੰਗੀ ਗੱਲ ਦਾ ਵੀ ਮੌਜੂ ਬਣਾਉਂਦੇ ਆ।
ਵਜ਼ਨ ਗਿਆਨ ਦਾ ਹੁੰਦਾ, ਸੱਚ ਦਾ ਹੁੰਦਾ ਅਤੇ ਪੈਸਾ ਸਿਰਫ ਹੰਕਾਰ ਨੂੰ ਖੁਰਾਕ ਦਿੰਦਾ। ਮੈਨੂੰ ਲੱਗਦਾ ਕਿ ਇੱਜ਼ਤ ਇਨਸਾਨ ਦੀ ਹੋਣੀ ਚਾਹੀਦੀ ਹੈ, ਨਾ ਕਿ ਪੈਸੇ ਦੀ। ਪੈਸਾ ਹੋ ਸਕਦਾ ਬਹੁਤ ਸਾਰੀਆਂ ਲੋੜਾਂ ਪੂਰੀਆਂ ਕਰਦਾ ਹੋਵੇ, ਪਰ ਚੰਗਾ ਵਿਹਾਰ ਅਤੇ ਚੰਗਾ ਆਚਰਣ ਬਣਾਉਣ ਵਾਸਤੇ ਚੰਗੇ ਲੋਕਾਂ ਨੂੰ ਸੁਣਨਾ ਬਹੁਤ ਜ਼ਰੂਰੀ ਹੈ। ਸੋ ਆਓ ਕੋਸ਼ਿਸ਼ ਕਰੀਏ, ਜੇ ਕਿਸੇ ਬੰਦੇ ਦੀ ਗੱਲ ਦੇ ਵਿੱਚ ਵਜ਼ਨ ਹੋਵੇ, ਉਹਨੂੰ ਸੁਣੀਏ ਵੀ ਅਤੇ ਮੰਨੀਏ ਵੀ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ।